ਇੱਕ ਗੋਲੀ ਵੱਜੀ, ਉਹਨੇ ਮੇਰੇ ਪੁੱਤਰ ਦਾ ਸਾਰਾ ਧੜ ਹੀ ਖੜਾ ਕਰਤਾ। ਮੈਂ ਗਈ ਹਾਂ।
ਜਦੋਂ
ਮੈਡੀਕਲ ਸਟੋਰ ਤੇ ਕੰਮ ਕਰਨ ਵਾਲੇ ਨੌਜਵਾਨ ਨੂੰ ਬਦਮਾਸ਼ਾਂ ਨੇ ਮਾਰੀਆਂ ਗੋਲੀਆਂ।
ਸੀ ਪਤਾ ਨਹੀਂ ਕਿਹੜੇ ਚਾਰ ਕੰਜਰ ਮੁੰਡੇ ਸੀ, ਮੇਰੇ ਪੁੱਤਰ ਨੂੰ ਗੋਲੀ ਮਾਰ ਗਏ। ਹਾਏ।
ਕੰਮ ਕੀ ਕਰਦਾ ਸੀ ਮੁੰਡਾ?
ਹੁਣ ਪਲੱਸ 2 ਕਰਕੇ ਮੈਡੀਕਲ ਸਟੋਰ ਤੇ ਆਪਣੇ ਤੇ
ਮੈਡੀਕਲ ਸਟੋਰ ਤੇ ਸੀਗਾ।
ਰਾਹ 'ਚ ਗੱਡੀ ਘੇਰ ਸ਼ਰੇਆਮ ਮਾਰੀ ਗੋਲੀ।
ਹੱਸਦਾ ਖੇਡਦਾ ਉਹ ਰੌਣਕੀ ਮੁੰਡਾ ਮੇਰਾ, ਹੱਥ ਰੌਣਕ ਲਾ ਛੱਡਦਾ ਸੀ ਉਹ ਤੇ ਜਿੱਥੇ ਜਾਂਦਾ।
ਹੁਣ ਮਾਂ
ਗੋਲੀ ਮਾਰ ਬਦਮਾਸ਼ ਫਰਾਰ, ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ।
ਇੱਕ ਨੌਜਵਾਨ ਉਤਰਿਆ, ਉਹਨਾਂ ਦੀ ਗੱਡੀ ਦੇ ਅੱਗੇ ਖੜ੍ਹੀ ਕਰ ਦਿੱਤੀ ਅਤੇ ਉਸਨੇ ਗੋਲੀ ਚਲਾ ਦਿੱਤੀ, ਜੋ ਉਹਦੇ ਜਬਾੜੇ ਵਿੱਚ ਲੱਗੀ ਹੈ।
ਇੱਕ ਮੈਨੂੰ ਚਾਬੀ ਮੰਗੀ, ਮੰਮੀ ਚਾਬੀ ਸੁੱਟ, ਮੈਂ ਚਾਬੀ ਆਪ ਸੁੱਟੀ ਆਪਣੇ ਹੱਥਾਂ ਨਾਲ, ਥੱਲੇ ਚਾਬੀ ਸੁੱਟੀ। ਮੈਨੂੰ ਨਹੀਂ ਪਤਾ ਇਹ ਕੁਛ ਹੋਇਆ, ਮੈਂ ਚਾਬੀ ਨਾ ਸੁੱਟਦੀ।
ਪਰ ਜਿਸ ਤਰ੍ਹਾਂ
ਜੀ ਹਾਂ, ਪੰਜਾਬ 'ਚ ਇੱਕ ਹੋਰ ਵੱਡੀ ਵਾਰਦਾਤ ਹੋਈ ਹੈ। ਸ਼ਰੇਆਮ ਗੱਡੀ ਘੇਰ ਬਦਮਾਸ਼ਾਂ ਵੱਲੋਂ ਨੌਜਵਾਨ ਨੂੰ ਗੋਲੀ ਮਾਰੀ ਗਈ। ਦੱਸਿਆ ਜਾ ਰਿਹਾ ਹੈ ਕਿ ਜਸ਼ਨਪ੍ਰੀਤ ਨਾਮ ਦਾ ਇਹ ਨੌਜਵਾਨ ਰਾਤ ਦੇ ਸਮੇਂ ਗੱਡੀ 'ਚ ਤੇਲ ਪਵਾ ਕੇ ਜਿਵੇਂ ਹੀ ਉੱਥੋਂ ਨਿਕਲਣ ਲੱਗਿਆ ਤਾਂ ਰਸਤੇ 'ਚ ਕੁਝ ਬਦਮਾਸ਼ਾਂ ਨੇ ਉਸ ਦੀ ਗੱਡੀ ਨੂੰ ਘੇਰਾ ਪਾ ਲਿਆ। ਇਸ ਦੌਰਾਨ ਬਦਮਾਸ਼ਾਂ ਸਿੱਧਾ ਉਸ ਤੇ ਗੋਲੀ ਚਲਾ ਦਿੱਤੀ ਤੇ ਗੋਲੀ ਉਸ ਦੇ ਜਬਾੜੇ 'ਚ ਜਾ ਵੱਜੀ। ਨੌਜਵਾਨ ਨੂੰ ਸ਼ਰੇਆਮ ਗੋਲੀ ਮਾਰ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਗੋਲੀਆਂ ਮਾਰਨ ਦੀ ਇਹ ਵੱਡੀ ਵਾਰਦਾਤ ਵੀ ਅੰਮ੍ਰਿਤਸਰ ਦੇ ਦਬੁਰਜੀ ਪਿੰਡ 'ਚ ਹੋਈ ਹੈ, ਜਿਸ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਧਾਹਾਂ ਮਾਰ ਰੋਂਦੇ ਪੀੜਤ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾ ਰਿਹਾ। ਪੀੜਤ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਸਾਨੂੰ ਤਾਂ ਪਤਾ ਨਹੀਂ, ਗੱਡੀ ਮਹੀਨਾ ਗੱਡੀ ਕੱਢੀ ਨਹੀਂ, ਚਾਬੀ ਵੀ ਕਿਸੇ ਦੇ ਘਰ ਰੱਖੀ ਸਗੋਂ ਨੇ। ਤੇ ਪਰਸੋਂ ਮੁੰਡੇ ਦਾ, ਕੱਲ੍ਹ ਹੀ ਮੁੰਡੇ ਦਾ ਫੋਨ ਆਇਆ, ਗੱਡੀ ਠੀਕ ਕਰਾ ਲਾ, ਮੇਰੇ ਕੋਲ ਟਾਈਮ ਹੈਗਾ ਵੇ। ਤੇ ਗੱਡੀ ਠੀਕ ਮੈਨੂੰ ਚਾਬੀ ਮੰਗੀ, ਮੰਮੀ ਚਾਬੀ ਸੁੱਟ, ਮੈਂ ਚਾਬੀ ਆਪ ਸੁੱਟੀ ਆਪਣੇ ਹੱਥਾਂ ਨਾਲ, ਥੱਲੇ ਚਾਬੀ ਸੁੱਟੀ। ਮੈਨੂੰ ਨਹੀਂ ਪਤਾ ਇਹ ਕੁਛ ਹੋਇਆ, ਮੈਂ ਚਾਬੀ ਨਾ ਸੁੱਟਦੀ।
ਪਰ ਜਿਸ ਤਰ੍ਹਾਂ ਆਇਆ ਹੋਵੇ ਕਿਸੇ ਤਰ੍ਹਾਂ ਦਾ ਕੋਈ
ਆ ਕੁਛ ਨਹੀਂ, ਜੇ ਲੜਾਈ ਝਗੜਾ ਹੁੰਦਾ ਸਾਨੂੰ ਪਤਾ ਹੁੰਦਾ, ਸਾਨੂੰ ਕੁਛ ਨਹੀਂ ਪਤਾ ਹੈਗਾ, ਕੋਈ ਗੱਲ ਹੈ ਹੀ ਨਹੀਂ ਸੀ। ਪਤਾ ਨਹੀਂ ਕਿਹੜੇ ਚਾਰ ਕੰਜਰ ਮੁੰਡੇ ਸੀ, ਮੇਰੇ ਪੁੱਤਰ ਨੂੰ ਗੋਲੀ ਮਾਰ ਗਏ। ਹਾਏ।
ਕੰਮ ਕੀ ਕਰਦਾ ਸੀ ਮੁੰਡਾ?
ਹੁਣ ਪਲੱਸ 2 ਕਰਕੇ ਮੈਡੀਕਲ ਸਟੋਰ ਤੇ ਆਪਣੇ ਤੇ
ਮੈਡੀਕਲ ਸਟੋਰ ਤੇ ਸੀਗਾ।
ਕਿੰਨੀਆਂ ਗੋਲੀਆਂ ਲੱਗੀਆਂ?
ਇੱਕ ਗੋਲੀ ਵੱਜੀ, ਉਹਨੇ ਮੇਰੇ ਪੁੱਤਰ ਦਾ ਸਾਰਾ ਧੜ ਹੀ ਖੜਾ ਕਰਤਾ। ਮੈਂ ਗਈ ਹਾਂ।
ਜਦੋਂ ਕੋਈ ਹੈਗਾ ਸੀ?
ਨਾਲ ਮਕੈਨਿਕ ਸੀ ਜਿਹਨੇ ਗੱਡੀ ਠੀਕ ਕੀਤੀ, ਮਕੈਨਿਕ ਨਾਲ ਉਹੀ ਲੈ ਕੇ ਆਇਆ ਮੇਰੇ ਨਾਲ, ਉਹੀ ਲੈ ਕੇ ਆਇਆ।
ਮਕੈਨਿਕ ਸੀਗਾ।
ਹੁਣ ਹਸਪਤਾਲ 'ਚ ਦਾਖਲ ਕਰਾਇਆ?
ਹਾਂਜੀ, ਹਸਪੀਟਲ 'ਚ।
ਕੰਡੀਸ਼ਨ ਕਿਸ ਤਰ੍ਹਾਂ ਬੱਚੇ ਦੀ?
Critical condition, critical. ਹੱਸਦਾ ਖੇਡਦਾ ਉਹ ਰੌਣਕੀ ਮੁੰਡਾ ਮੇਰਾ, ਹੱਥ ਰੌਣਕ ਲਾ ਛੱਡਦਾ ਸੀ ਉਹ ਤੇ ਜਿੱਥੇ ਜਾਂਦਾ।
ਹੁਣ ਮਾਂ ਵੱਲੋਂ ਕਿੱਦਾਂ ਕਰ
ਜਿਨ੍ਹਾਂ ਨੇ ਮੇਰੇ ਪੁੱਤਰ ਨੂੰ ਗੋਲੀਆਂ ਮਾਰੀਆਂ, ਉਹਨਾਂ ਨੂੰ ਫੜੋ, ਉਹਨਾਂ ਨੂੰ ਫੜੋ, ਇਨਸਾਫ ਚਾਹੀਦਾ, ਮੇਰਾ ਪੁੱਤਰ ਠੀਕ ਹੋ ਜਾਏ।
ਇਨਸਾਫ ਮਿਲਣਾ ਚਾਹੀਦਾ ਸਾਨੂੰ। ਉਹਨਾਂ ਨੂੰ ਫੜਿਆ, ਉਹਨਾਂ ਨੂੰ ਫੜੇ ਜਾਣੇ ਚਾਹੀਦੇ ਨੇ।
ਕਿੰਨੇ ਭੈਣ ਭਰਾ ਹੈਗੇ?
ਦੋ ਬੇਟੇ ਮੇਰੇ, ਦੋ ਬੇਟੇ।
ਦੋ ਭਰਾ।
ਦੋ ਬੇਟੇ ਆ।
ਇਸ ਵਾਰਦਾਤ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਨੌਜਵਾਨ ਨੂੰ ਗੋਲੀਆਂ ਮਾਰਨ ਵਾਲੇ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਥਾਣਾ ਚਾਟੀਵਿੰਡ ਇਨਫੋਰਮੇਸ਼ਨ ਆਈ ਸੀਗੀ, ਇੱਕ ਗੋਲੀ ਨਾਲ ਇੰਜਰਡ ਬੰਦਾ ਜਿਹੜਾ ਜਸ਼ਨਪ੍ਰੀਤ ਸਿੰਘ ਹੈ, ਉਹ ਐਡਮਿਟ ਹੋਇਆ ਹੈ।
ਜੋ ਮੌਕੇ 'ਤੇ SHO ਸਾਹਿਬ ਇੰਸਪੈਕਟਰ ਹਿਮਾਂਸ਼ੂ ਜੀ ਨੇ ਮੌਕੇ 'ਤੇ ਜਾ ਕੇ ਪਤਾ ਕੀਤਾ ਅਤੇ ਉਸ ਤੋਂ ਪਤਾ ਚੱਲਿਆ ਕਿ ਉਹ ਜੀਓ ਪੰਪ ਜੋ ਮਾਨਾਂ ਵਾਲੇ ਰੋਡ ਦੇ ਉੱਤੇ ਆ, ਉਸ ਤੋਂ ਤੇਲ ਪਵਾ ਕੇ ਵਾਪਸ ਆਪਣੇ ਪਿੰਡ ਦਬੁਰਜੀ ਨੂੰ ਆ ਰਹੇ ਸੀਗੇ। ਜਦੋਂ ਉਹ ਤੇਲ ਪਵਾ ਕੇ ਨਿਕਲਿਆ ਤਾਂ ਅੱਗੋਂ ਇੱਕ ਗ੍ਰੇ ਕਲਰ ਦੀ ਕਾਰ ਅਤੇ ਜਿਸ ਵਿੱਚੋਂ ਇੱਕ ਨੌਜਵਾਨ ਉਤਰਿਆ, ਉਹਨਾਂ ਦੀ ਗੱਡੀ ਦੇ ਅੱਗੇ ਖੜ੍ਹੀ ਕਰ ਦਿੱਤੀ ਅਤੇ ਉਸਨੇ ਗੋਲੀ ਚਲਾ ਦਿੱਤੀ, ਜੋ ਉਹਦੇ ਜਬਾੜੇ ਵਿੱਚ ਲੱਗੀ ਹੈ। ਕੇਸ ਰਜਿਸਟਰ ਕਰ ਲਿਆ, ਤਫਤੀਸ਼ ਜਾਰੀ ਹੈ। ਜਲਦੀ ਤੋਂ ਜਲਦੀ ਟਰੇਸ ਕਰਕੇ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਏਗਾ।
ਅਜੇ ਤੱਕ ਵਾਰਦਾਤ ਨੂੰ ਲੈ ਕੇ ਇਹ ਸਾਹਮਣੇ ਨਹੀਂ ਆਇਆ ਕਿ ਆਖਰ ਬਦਮਾਸ਼ ਕੌਣ ਨੇ, ਜਿਨ੍ਹਾਂ ਵੱਲੋਂ ਇਸ ਨੂੰ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ ਨੇ। ਆਖਰ ਗੋਲੀਆਂ ਮਾਰਨ ਪਿੱਛੇ ਦੀ ਵਜ੍ਹਾ ਕੀ ਰਹੀ ਹੈ? ਦੇਖਣਾ ਹੋਵੇਗਾ ਕਿ ਪੁਲਿਸ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ।